ਬਾਈ ਕੀ ਮੰਗਦਾ ਹੈ?
10,000।
10 ਦੀ ਨਹੀਂ ਵਿਕਦੀ ਵੀਰੇ, ਦੇਸੀਆਂ 'ਚ ਪੈਂਦੀ ਹੈ ਇਹ।
ਨਹੀਂ ਦੱਸ।
ਹੈਂ? ਨਸਲ ਦੇਸੀਆਂ 'ਚ ਪੈਂਦੀ ਹੈ, ਅੱਖ ਚਿੱਟੀ ਕਰਕੇ ਬੀਟਲ ਨਾ ਮੰਨੀ। ਬਾਬਾ ਜੀ ਮਹਾਰਾਜ, ਤਕੜੀ ਹੈ ਗੱਡੀ। ਠੀਕ ਹੈ ਬਾਬਾ ਜੀ।
ਬੋਲ ਬਾਈ।
ਦੱਸ ਦੋ ਤੁਸੀਂ, ਦੱਸ ਦੋ।
4500 ਦੇ ਦਈਏ, ਹੋਰ ਕੀ ਦਈਏ ਦੱਸ ਖੁੱਲ ਕੇ।
9,500।
ਹੈ?
9.5।
ਪੰਜ ਲੈ ਸਾਤੋਂ।
6,500 ਤਾਂ ਦੇਈ ਜਾਂਦੇ।
ਇਹ ਤਾਂ ਬਾਹਲਾ ਵਧੀਆ ਸੀ ਤੂੰ। ਕਿਉਂ ਵੀ ਭਗਤਾ, 6.5 ਤਾਂ ਕਹਿੰਦਾ ਲੱਗ ਲਿਆ।
ਸਵਾਦ ਦਾ ਸਲਾ ਨਹੀਂ ਨਾ।
ਹੁਣ ਕੀ ਕਰੀਏ ਦੱਸ?
ਹੁਣ ਮੈਨੂੰ ਆਪਦੇ ਵਾਲੇ ਖੂਹ 'ਚ ਹੀ ਛਾਲ ਮਾਰਨੀ ਪੈਣੀ ਆ।
ਬਾਬਾ ਕਿੱਧਰ ਭੱਜ ਗਿਆ?
ਬਾਬਾ ਪਾਣੀ ਆਹ ਲਿਖਾਇਆ, ਬਾਬਾ ਦਾ ਆਪਣੇ ਕੋਲ ਹੀ ਰਹੂ। ਮੈਂ ਬਾਬਾ
ਬਾਬਾ 5000 ਲਾਤਾ ਤੇ। ਕਿਉਂ ਜੀ?
6,500 ਦੇਈ 6,500।
ਹੈਂ?
ਉਹ ਊਂ ਵੀ ਕਈ ਵਾਰੀ ਅਗਲਾ ਟਪਾਰ ਮਾਰ ਕੇ ਵਗ ਜਾਂਦਾ ਬਾਈ।
ਨਹੀਂ ਅੱਜ ਲੈ ਤਾਂ ਸਾਡੇ
ਹੈ? 200 ਉੱਤੇ ਲੈ ਲੈ, 5.5 ਪੂਰਾ ਲੈ ਲੈ।
ਚਲ ਕਾਹਨੂੰ ਕਹਦਾ ਹੈ, ਦੂਰ ਲੈਣਾ।
ਕੱਸ ਕੇ ਛੱਡੇ ਦਿੰਨੇ ਇਹਨੂੰ।
ਚੱਲ ਕਾਹਨੂੰ।
ਕਿਉਂ ਅੜੀ?
ਯਾਰ ਇਹ ਮੇਰੀ, ਮੈਂ ਤੈਨੂੰ ਗੱਲ ਕਰਕੇ ਨਹੀਂ ਆਈ, ਇਹ ਮਾਲ ਇਹ ਗੱਡੀਆਂ ਵਾਲੇ ਵੇਚਦੇ ਕਿਉਂ ਨਹੀਂ ਮਾਲ ਵੇਚਦੇ ਤੁਸੀਂ ਇਹ ਘੱਟ? ਪਰ ਮੇਰੀ ਗੱਲ ਸੁਣ ਲੈ, ਸਾਰਿਆਂ ਨਾਲੋਂ ਵੱਧ ਮਾਲ ਇੱਥੇ ਗੱਡੀਆਂ ਵਾਲੇ ਵੇਚਣ ਆਉਂਦੇ ਨੇ, ਪਰ ਇਹ ਮਾਲ ਭਾਅ ਨਾ ਦਿੰਦੇ ਕਿਉਂ ਨਹੀਂ ਯਾਰ?
ਇਹ ਅੱਟਾ ਵੱਟਾ ਕਰਦੇ ਨੇ, ਰੱਸੇ ਨਾਲ ਰੱਸਾ ਨਾਲ ਵੱਟਾ ਲੈ ਕੇ ਪੈਸੇ ਲੈਂਦੇ ਨੇ, ਨਗਦਾ ਨਗ ਇਹ ਖੜਾ ਰੱਖਦੇ ਨੇ।
ਆਪਣੇ ਨਾਲੋਂ ਵੱਧ ਮੰਡੀ 'ਚ ਸਾਰੀ 'ਚ ਘੁੰਮ ਲੈ, ਇਹ ਆਉਂਦੇ ਆ ਮਾਲ ਲੈ ਕੇ, ਪਰ ਯਾਰ ਮਾਲ ਤੁਸੀਂ ਰੋਟੀ ਛੱਡ ਕੇ ਦਿਆ ਕਰੋ, ਜਿੱਥੇ ਮਾਲ ਆ ਮਾਲ ਦਾ ਮੁੱਲ ਲਿਆ ਕਰੋ। ਇਹ ਪਿਓਰ ਬੀਟਲ ਥੋੜੀ ਆ ਵੀ ਯਾਰ ਆਪਾਂ ਕਿਉਂ ਹੀ ਕਰੀਏ।
ਇਹ ਤਾਂ ਦੋਗਲੀ ਹੈ।
ਆਹ ਵਾ ਬੀਟਲ ਆਹ ਦੇ ਲੈ, ਦੱਸ ਕਿੰਨੇ ਮੰਗਦਾ ਇਹਦੇ?
12।
ਇਹ ਤਾਂ ਦੋਗਲੀ ਹੈ।
ਦੇ 6000 ਦਾ ਲਿਆ।
ਤੂੰ 6000 ਦੀਆਂ ਮੇਮਣੀ ਉਹ ਦੇ ਸਾਨੂੰ। ਲੈ ਫੜ ਸਾਈ।
ਉਹ ਕਾਹਨੂੰ?
ਹੋ ਕਾਂ ਨੂੰ ਕੀ ਹੈ? ਚੱਕ ਓਏ ਫੜ, ਬੰਨ ਤੇਰੇ ਕੀ ਪੁੱਛੇ ਹੋ ਗਈ ਸਾਈ, ਚੱਕ।
ਨਾ ਫੜ।
ਅਸੀਂ ਤਾਂ ਗੁੱਲੀ ਜੋ ਸੌਦਾ ਘੜ ਕੇ ਰੱਖਣਾ ਹੈ। ਚੱਕ ਬਾਬਾ ਬੰਨ, ਪੈਸੇ ਦੇ ਬਾਈ ਗੱਡ ਕੇ। ਹੈਲੋ, ਹਾਂ ਜੀ, ਹਾਂ ਬਾਈ, ਫੜ ਜਾ ਉਹਨੂੰ ਵਿਚਾਰ ਨੂੰ ਸਭ ਬੱਚਾ ਹੁਣ ਕਾਹ ਹੋ ਗਏ?
ਜੋੜੇ ਦਾ ਲੈ ਕੇ ਪਰੇ ਕਰ
2000।
3 4 5 ਇਹ 6।
ਛੋੜ ਕਰਦੇ ਹੁਣ ਆਪ 10 ਰੁਪਏ ਕਰਦੇ ਚਾਹੇ।
ਉਹ ਇਹਦੀ ਮਰਜ਼ੀ ਹੈ, ਮੇਰੀ ਦਲਾਲੀ ਮੈਨੂੰ ਦੇ ਦੇ।
ਹਾਂ, ਛੋੜ ਕਰਦੇ।
ਨਗਦਾ ਜਿਹੜਾ 200 ਰੁਪਇਆ ਲੈਂਦੇ ਆ, ਵੱਧ ਤੇਥੋਂ ਲੈਂਦੇ ਨਹੀਂ।
ਕਿੰਨੇ ਦਾ?
200 ਹੀ ਲੈਂਦੇ ਆ ਮੇਮਨੇ ਦਾ, ਸਭ ਨੂੰ ਪਤਾ ਹੈ, ਸਾਰੀ ਮੰਡੀ ਨੂੰ, ਤੇਥੋਂ ਕੋਈ ਅੱਡ ਨਹੀਂ ਲੈਣੇ। ਉਹਨੂੰ ਜੋ ਮਰਜ਼ੀ ਮੋੜ, ਤੇਰੀ ਮਰਜ਼ੀ।
ਚੱਕ ਛੋੜ ਕਰਦੇ ਇਹਨੂੰ, ਛੋੜ ਕਰਦੇ ਇਹਨੂੰ। ਚੱਲ ਚੱਲ।
ਚੱਲ ਲਿਖਾਈ ਕਰਾ ਕੇ ਆ।
ਇਹ ਤਾਂ ਕਰਨ।
ਹੈ
ਏ ਤੂੰ ਵੀ ਮਾਰ ਆ ਲੈ, ਚੱਕ ਤਾਂ ਝੰਡਾ ਕੱਢਤਾ ਹੁਣ।
ਝੰਡਾ ਕੱਟਦਾ।
ਹੁਣ ਆਂਡਾ ਖੁੱਲਿਆ ਵਾ।
ਹਾਂ, ਝੰਡਾ ਕੱਟਦਾ।
ਹੁਣ ਆਂਡਾ ਖੁੱਲਿਆ ਵਾ ਮੁਰਗੀ ਦਾ। ਹੁਣ ਕੁੜਕ ਮੁਰਗੀ ਉੱਤੋਂ ਉੱਠ ਖੜੀ।
ਹਾਂ ਬੰਦੇ ਨੇ। ਹਾਂ, ਇਹਦਾ ਵੀ ਦੱਸ ਕੀ ਲੈਣਾ ਹੈ?
11,000।
ਕੋਈ 11 ਦਾ ਨਹੀਂ ਵਿਕਦਾ, ਟੱਟੂ ਜੇ ਤਾਂ ਮੇਮਨਾ ਇਹ। ਇਹਦੇ ਨਾਲ ਤਾਂ ਤੂੰ ਲੰਬਾ ਪਿਆ, ਕੰਨ ਮਧਰੇ ਨੇ, ਪੂੰਛ ਜਮਾ ਮੁੜ ਕੇ ਕੁੰਡੀ ਲੱਗ ਰਹੀ ਹੈ ਨਾਲ।
ਹਾਂ ਲੈ।
ਠੀਕ ਆ।
ਤੂੰ ਨਾ ਦੇ।
ਮੈਂ ਦੱਸ ਦਿਆਂ ਪੱਕਾ ਮੁੱਲ 6.5 ਦਾ ਦੇ।
ਹਾਂ ਬਸ।
ਹੋ ਹੋ।
ਇਹ ਨਹੀਂ ਬਣਨਾ।
ਕਿੱਥੇ ਬਣੂ ਹੈ? 7000 ਦਾ ਦੇਣੇ, ਰੱਖ ਲੈ। ਹਾਂ, ਹੁਣ ਲਵਾ ਦੀ ਜਦੋਂ ਮੁੱਲ ਕਿਉਂ ਜੀ ਮਰਜੀ।
ਵੀਡੀਓ ਕਦੋਂ ਬਣੇਗੀ ਇਹਦੀ?
ਬੁੜੀਆਂ ਕੁੜੀਆਂ ਵੀ ਸ਼ੌਂਕ ਰੱਖਦੀਆਂ ਨੇ ਵਿਚਾਰੀਆਂ। ਦੇਖ ਮੇਲਾ ਦੇਖਣ ਆਏ ਨੇ, ਇਹਨਾਂ ਨੇ ਮੁਰਗੀ ਵੀ ਲੈਤੀ ਆ ਪਹਿਲਾਂ, ਹੁਣ ਬੱਕਰਾ ਪਾਠਾਂ ਵੀ ਲੈਣੀਆਂ ਨੇ। ਕਹਿਣ ਦਾ ਮਤਲਬ ਸੰਗ ਸ਼ਰਮ ਨਾ, ਤੇ ਸਾਰੇ ਆਪਣੇ ਧੀਆਂ ਭੈਣਾਂ ਸਾਰੇ ਮੇਲਾ ਦੇਖਣ ਆਇਆ ਕਰੋ। ਮੇਲਾ ਇੱਥੇ ਲੱਗਦਾ ਵਾ ਹਰ ਸ਼ਨੀਵਾਰ, ਮੁੱਲਾਂਪੁਰ ਮੰਡੀ ਲੱਗਦੀ ਹੈ, ਜ਼ਰੂਰ ਪਹੁੰਚਿਆ ਕਰੋ ਬਾਈ।
ਇਹ ਭੈਣ ਤੇ ਇਹ ਭਰਾ ਬਾਈ ਆਏ ਆ ਫਿਰੋਜ਼ਪੁਰ ਤੋਂ ਤੇ ਇਹਨਾਂ ਨੇ ਬੱਕਰੀ ਪਾਲਣ ਧੰਦਾ ਕਰਨਾ ਹੈ। ਅੱਜ ਇਹ ਸ਼ੌਂਕ ਵਜੋਂ ਮੇਲਾ ਦੇਖਣ ਆਏ ਤੇ ਬਾਈਆਂ ਦਾ ਮੈਂ ਵੱਧ ਕੇ ਇਹਨਾਂ ਦਾ ਫੈਨ, ਇਹ ਸਾਡੇ ਫੈਨ ਨੇ।
ਹਾਂ।
ਮਹਾਰਾਜ ਇਹਨਾਂ ਦਾ ਭਲਾ ਕਰੇ, ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ। ਚਲੋ ਕੋਈ ਗੱਲ ਨਹੀਂ, ਇਹ ਫੈਮਿਲੀ ਸਾਰੀ ਉਹ ਆਪਣੇ ਭੈਣ ਭਰਾ ਨੇ ਵਿਚਾਰੇ।
ਹਾਂ।
ਇਹ ਵੀ ਬੱਕਰੀ ਪਾਲਣ ਧੰਦੇ ਦੇ ਵਿੱਚ ਆਉਣਾ ਚਾਹੁੰਦੇ ਨੇ।
ਬਹੁਤ ਵਧੀਆ ਬਾਈ, ਜੁੜੋ ਯਾਰ ਜਿੰਨੇ ਜੁੜ ਸਕਦੇ
ਵੀ ਜਿੰਨੀ ਸੰਗਤ ਤੋਂ ਜੁੜਿਆ ਜਾਂਦਾ, ਵੱਧ ਤੋਂ ਵੱਧ ਜੁੜੋ ਹਾਂਜੀ, ਤੇ ਭਾਵ ਯਾਰ ਪਸ਼ੂ ਲਓ, ਬਾਹਲਾ ਮਹਿੰਗਾ ਨਾ ਲਓ, ਨਾ ਬਾਹਲਾ ਸਸਤਾ ਲਓ।
ਇਸ ਧੰਦੇ ਨਾਲ। ਹਾਂ, ਬਸ।
ਪਸ਼ੂ ਲਓ ਵਧੀਆ ਦੇਖ ਕੇ, ਬੀਟਲ ਪਿਓਰ, ਜਿਹੜੀ ਕੋਈ ਬਰੀਡ ਹੈ, ਨਸਲ ਹੈ, ਉਹ ਤੇ ਕੰਮ ਕਰੋ।
ਬੀਟਲ। ਹਾਂ,
ਵੀ ਜੇ ਆਪਾਂ ਕੱਲ ਨੂੰ ਵੇਚਣਾ ਹੋਵੇ ਤਾਂ ਆਪਣੀ ਬਰੀਡ ਦਬਾ ਦਬ ਵਿਕੇ।
ਵਿਕੇ।
ਧੰਨਵਾਦ ਜੀ, ਸਤਿ ਸ੍ਰੀ ਅਕਾਲ।